ਕੀ ਨਾਮ ਸਿੱਖ ਬਣਾ ਚੱਲਿਆ ਹੋਣਾ ਤੇ ਸੇਵਾ ਤੇਰਾ ਤੇਰੀ ਇਹ ਸੂਤ ਸੱਤ ਉਸਕਾ ਕ੍ਰਿਸ਼ਨ ਉਹਦੇ ਦਾ ਪ੍ਰਭੂ ਦੀ ਬੇਟੀ ਅੱਗੇ ਮਲਗੀਤ ਨੇ ਉਸੇ ਪਾਸ਼ਾ ਜੀ ਦੇ ਸਾਰੇ ਮੁਕਿਆਂ ਦੀ ਯਾਦ ਦੇ ਵਿੱਚ ਜਿਹੜਾ ਉਹ ਅੱਗੇ ਜਾ ਰਿਹਾ ਬੜਾ ਅਸ਼ਾਦ ਨਗਰਗੀਤ ਨੇ ਸਤਿ ਸ਼੍ਰੀ ਅਕਾਲ ਬੜੇ ਕਾਠਾ ਮਾਰਦਾ ਕੱਟ ਰਹੀ ਤੇ ਤਨਗੁਰ ਗੁਰਸਾਹਿਬੀ ਪੰਜ ਪਿਆਰੇ ਇਨਸਾਨ ਕੀ ਸਾਹਿਬ ਦੀ ਹਾਜ਼ਰੀ ਵਿੱਚ ਉਹ ਯਾਰ ਹੁੰਦਾ ਸ਼ਹਿਰ ਜੁਲਦਾ ਹੋਇਆ ਉਹ ਮਰਜ਼ਾ ਡੀਬੀ ਸਾਹਿਬ ਬੋਲਦੇਗਾ ਬਹੁਤ ਸੱਚਦਾ ਬੱਡੇ ਵੱੱਡੇ ਤੇ ਜਿਹੜਾ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਬੰਧਕ ਲੋਕੀ ਅੱਗੇ ਸ੍ਰੀ ਦਰਬਾਰ ਸਾਹਿਬ ਮੁਖਸ਼ੇ ਦੇ ਸਜੂ ਦੇ ਪ੍ਰਬੰਧ ਦੇ ਸਾਧਾ ਕਰ ਰਿਹਾ ਅੱਜ ਕੀ ਕਹਿਣਾ ਚਾਹੁੰਦੇ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਵਾਈਗੁਰੂ ਜੀ ਦਾ ਖਾਲਸਾ ਵਾਈ ਜੀ ਕੋ ਫਤਿਹ ਸਮੀਰ ਸਿੰਘ ਸੁਪਰਵਾਈਜ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਮਰਸਰ ਸਾਹਿਬ ਅੱਜ 40 ਮੁਕਤੀਆਂ ਦਾ ਸ਼ਹੀਦੀ ਦਿਹਾੜਾ ਜੋ ਹਰ ਸਾਲ ਹੀ ਸ਼ਹੀਦੀ ਜੋੜ ਮੇਲਾ 40 ਮੁਕਤੀਆਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ ਸ਼੍ਰੀ ਦਰਬਾਰ ਸਾਹਿਬ ਸਿੰਘ ਮੁਖਤਸਰ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਕੱਲ ਇੱਕ ਮਾਗ ਨੂੰ ਸੀ ਦਿੱਤੀ ਆੜਾ ਬੜੀ ਵੱਡੀ ਪੱਧਰ ਤੇ ਮਨਾਇਆ ਗਿਆ ਲੱਖਾਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਅੱਜ 15 ਜਨਵਰੀ ਨੂੰ ਜੋ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ ਗੇਟ ਨੰਬਰ 4 ਤੋਂ ਨਗਰ ਕੀਰਤਨ ਰਵਾਨਾ ਹੋ ਚੁੱਕਾ ਹੈ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸ਼ਬਦ ਕੀਰਤਨ ਕਰਦੀਆਂ ਹਾਜ਼ਰ ਹੋਈਆਂ ਨੇ ਹੁਣ ਬਾਜ਼ਾਰ ਦੇ ਵਿੱਚ ਚੱਲ ਰਹੇ ਆ ਜਿੱਥੋਂ ਗੁਰਦੁਆਰਾ ਟੀਬੀ ਸਾਹਿਬ ਨਗਰ ਕੀਰਤਨ ਨੇ ਜਾਣਾ ਫਿਰ ਸਵੇਰ ਦਾ ਅਤਨਸਾਰ ਹੁੰਦਾ ਹੈ ਵਾਪਸ ਹੀ ਗੁਰਦੁਆਰਾ ਸ਼ਹੀਦਗੰਗ ਸਾਹਿਬ ਵਿਖੇ ਸਮਾਗਤੀ ਹੋਣੀ ਹੈ ਸ਼ਹੀਦਾਂ ਸਿੰਘਾਂ ਨੂੰ ਕੋਟਾਨ ਕੋਟ ਪ੍ਰਣਾਮ ਕਰ ਕਰਦੇ ਹੋਏ ਸੰਗਤਾਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੀਆਂ ਹੋਈਆਂ ਇੱਥੇ ਪਹੁੰਚੀਆਂ ਨੇ ਵੱਡੀ ਗਿਣਤੀ ਦੇ ਸੰਗਤਾਂ ਨਗਰ ਕੀਰਤਨ ਦੇ ਨਾਲ ਚੱਲ ਰਹੀਆਂ ਨੇ ਮੈਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਸਮੂਹ ਦਾਸ ਗਿਆਂ ਨੂੰ ਕੋਟਾਣ ਕੋਟ ਪ੍ਰਣਾਮ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਪਾ ਜੀ ਪਾਸੇ